GTPL ਅਤੇ ਵੱਖ-ਵੱਖ ਸ਼ਹਿਰ ਦੇ ਲੋਕਾਂ ਨੇ ਲਾਂਡਰਾ ਰੋਡ ਅਤੇ GTPL ਦੀਆਂ ਟੁੱਟੀਆਂ ਅੰਦਰੂਨੀ ਸੜਕਾਂ ਦੇ ਰੋਸ ਵਜੋਂ Kharar Landra road ਜਾਮ ਕਰਕੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਜਿੱਥੇ ਲੋਕ ਟੁੱਟੀਆਂ ਸੜਕਾਂ ਤੋਂ ਤੰਗ ਆਏ ਹੋਏ ਹਨ, ਉੱਥੇ ਇਸ ਸੜਕ ਤੇ ਜਾਮ ਵਿੱਚ ਫਸੇ ਲੋਕ ਧਰਨਾਕਾਰੀਆਂ ਨਾਲ ਬਹਿਸਬਾਜ਼ੀ ਕਰਦੇ ਦਿਖਾਈ ਦਿੱਤੇ ਹਨ।
ਜਾਮ ਅਸੀਂ ਪਹਿਲਾਂ ਵੀ ਦੋ ਤਿੰਨ ਗੇਲਾਂ ਲਾ ਲਿਆ। ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਤਾਂ ਵੀ ਅਸੀਂ ਸੜਕਾਂ ਪਰ ਬਜਰੀ ਸੀਵਰੇਜ ਦਾ ਪ੍ਰਬੰਧ ਕਰਾ ਦੂੰਗੇ। ਜਦ ਇਹ ਪ੍ਰਬੰਧ ਨਹੀਂ ਕੋਈ ਵੀ ਕਰਾ ਰਹੇ, ਉਹਦੇ ਕਰਕੇ ਜਾਮ ਲਾਉਣਾ ਪਿਆ। ਅੱਜ JPDL ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਜਾਮ ਲਾਇਆ ਵੀ ਕੁਛ ਨਾ ਕੁਛ ਪ੍ਰਸ਼ਾਸਨ ਦੀ ਕੰਨਾਂ ਪਰ ਜੂੰ ਸਰਕ ਹੈ, ਤਾਂ ਕਰਕੇ ਧਰਨਾ ਲਾਇਆ। ਮਜਬੂਰਨ ਲੋਕਾਂ ਨੂੰ ਰੋਕਣਾ ਪੈਂਦਾ, ਹੈਰਾਨ ਤਾਂ ਪਬਲਿਕ ਹੀ ਹੋ ਰਹੀ ਹੈ। ਜਿਹੜਾ ਪਬਲਿਕ ਹੀ ਹੈਰਾਨ ਹੁੰਦੀ ਹੈ, ਪਬਲਿਕ ਨੂੰ ਇਹ ਸਾਰਾ ਸੰਤਾਪ ਭੁਗਤਣਾ ਪੈਂਦਾ। ਚਾਹੇ ਸੜਕ ਪਰ ਵੀ ਲਾ ਲਓ, ਸੜਕਾਂ ਪਰ ਟੁੱਟਦਾ ਕੁਛ ਨੁਕਸਾਨ ਉਹ ਵੀ ਪਬਲਿਕ ਦਾ, ਜੇ ਧਰਨਾ ਲੱਗਦਾ ਤਾਂ ਵੀ ਪਬਲਿਕ ਹੀ ਖੜ੍ਹਦੀ ਹੈ। ਅਸੀਂ ਸੰਤੇ ਮਾਜਰਾ, ਛੱਜੂ ਮਾਜਰਾ, ਖੂਨੀ ਮਾਜਰਾ, ਆ JPTL, ਬਾਕੀ ਆਹ ਸਵਾਲਕ, ਸਾਰਿਆਂ ਮਾ ਸੀਵਰੇਜ ਦਾ ਬੁਰਾ ਹਾਲ ਹੈ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਜਾਂ ਤਾਂ ਧਿਆਨ ਦੇ ਲਓ, ਨਹੀਂ ਪੱਕਾ ਜਾਮ ਲਾ ਦੂੰਗੇ, ਫੇਰ ਨਾ ਤੁਸੀਂ ਕਿਹੋ।
समस्या ही समस्या है जी। ਸੜਕਾਂ ਟੁੱਟੀ ਪਈ ਹੈ, ਟੋਬਾ ਸਾਡਾ ਖਾਲੀ नहीं है, सीवरेज की समस्या है, बारिश में पानी गोडे गोडे पानी खड़ा हो जाता है। रोजमर्रा की समस्या है, कभी पानी नहीं है, कभी बिजली नहीं है, स्टॉर्म वाटर नहीं है। प्रशासन को हम लोग बोल बोल के थक चुके हैं, चक्कर लगा लगा के थक चुके हैं। सब पासे हमने लेटर दे दिया, लेकिन हम लोगों की जनता की कोई सुनवाई नहीं है। आप ये सड़क देखो, Kharar की भी अगर देखोगे, Kharar की सड़क का भी बहुत बुरा हाल है। गाड़ियां टूटती हैं, लोग गिरते हैं, एक्सीडेंट होता है, गड्ढों में पानी भरा हुआ है। ऐसा इंफ्रास्ट्रक्चर किसी को नहीं चाहिए।
ਕੀ ਮੰਗ ਕਰਦੇ ਹੋ?
हम मांग करते हैं जी, जितनी भी ये समस्याएं हम लोगों की हैं, चाहे वो मेरी सोसाइटी की है, चाहे वो Kharar की है, प्रशासन को उस पर ध्यान देना चाहिए। वोट लेने के टाइम पे सभी नेता हम लोगों के यहाँ आते हैं, तो हमारी सुनवाई भी उनको करनी चाहिए। इतना पैसा प्रशासन के पास, Kharar म्यूनसिपल कॉरपोरेशन के पास सबसे ज़्यादा आता है पूरे पंजाब में, लेकिन अगर आप इंफ्रास्ट्रक्चर देखोगे सबसे जीरो है। इससे बेटर हालात गांव की सड़कों की मिल जाएगी, जो हालत हमारे Kharar की हो चुकी है। तो हमारी यही डिमांड है कि भाई हमारी सारी समस्याओं को सुना जाए। हम नागरिक हैं, हमारा अधिकार बनता है। अगर वो नहीं सुनेंगे तो उसके बाद हम फिर से जाम लगाएंगे, क्योंकि आम इंसान के पास यही एक चीज़ बची।
ਲਾਇਆ।
ਸਾਡੀ ਸਮੱਸਿਆ ਹੈ, ਇਸ ਕਰਕੇ ਅਸੀਂ ਜਾਮ ਲਾਣਾ ਪਿਆ ਜੀ। ਅਸੀਂ ਕਾਫੀ ਸਾਲਾਂ ਤੋਂ ਪ੍ਰਸ਼ਾਸਨ ਨੂੰ ਸੰਪਰਕ ਕਰ ਰਹੇ ਹਾਂ, ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਗੂੰਜ ਨਹੀਂ ਹੋ ਰਹੀ। ਸਾਡੇ ਇੱਥੇ ਟੋਬਾ ਹੈ, ਅਸੀਂ ਟੋਬਾ ਖਾਲੀ ਕਰਾਉਣ ਲਈ ਕਿਹਾ ਕਿਉਂਕਿ ਬਾਰਿਸ਼ਾਂ 'ਚ ਸਾਡੇ ਸਮੁੰਦਰ ਬਣ ਜਾਂਦਾ, ਲੋਕੀ ਚੱਲ ਨਹੀਂ ਸਕਦੇ, ਪੈਦਲ ਨਹੀਂ ਚੱਲਣ ਦਾ ਵੀ ਸਾਨੂੰ ਰਾਹ ਨਹੀਂ ਮਿਲਦਾ, ਲੇਕਿਨ ਪ੍ਰਸ਼ਾਸਨ ਕੋਈ ਸੁਣਦਾ ਨਹੀਂ ਪਿਆ। ਸਾਡੇ ਇੱਥੇ ਪੰਜਾਬ Kharar ਦਾ STP plant ਬਣਦਾ ਪਿਆ, ਉਹ ਪਲਾਂਟ ਦਾ ਸੜਕ ਇਹਨਾਂ ਨੇ ਤੋੜੀ, ਅਸੀਂ ਕਿਹਾ ਸੜਕ ਬਣਵਾ ਕੇ ਦਿਓ, ਉਹ ਵੀ ਨਹੀਂ ਬਣਾਉਂਦੇ ਪਏ। ਇਹਨਾਂ ਨੇ ਉੱਥੇ ਮਿੱਟੀ ਪਾਤੀ, ਉਹ ਧੱਸ ਗਈ ਸੀਗੀ ਸੜਕ। ਸਾਡੇ ਰੈਜ਼ੀਡੈਂਟ ਨੇ ਮਿਲ ਕੇ ਉਹਨੂੰ ਸੜਕ ਨੂੰ ਠੀਕ ਕਰਾਇਆ, ਉਹਨੂੰ ਤਾਂ ਮਿੱਟੀ ਪਾਈ ਹੈ, ਹਾਲੇ ਵੀ ਉਹ ਸੜਕ ਬਣਨ ਵਾਲੀ ਹੈਗੀ ਹੈ। ਸਾਡੇ ਰਾਹ ਸਾਰੇ ਬੰਦ ਪਏ ਆ।
ਪ੍ਰਸ਼ਾਸਨ ਨੂੰ ਕਿੰਨੀ ਵਾਰੀ ਆਪਾਂ ਸੰਪਰਕ ਕਰਿਆ ਆ, ਨਾ ਐਮਐਲਏ ਸੁਣਦੀ ਆ, ਨਾ ਈਓ ਸੁਣਦਾ, ਨਾ ਐਸਡੀਐਮ ਸੁਣਦਾ, ਨਾ ਸਾਂਸਦ ਸੁਣਦਾ। ਅਸੀਂ ਅੱਜ ਮਜਬੂਰ ਹੋ ਕੇ ਸੜਕ ਤੇ ਆਏ ਹਾਂ ਕਿ ਇਸ ਪ੍ਰਸ਼ਾਸਨ ਨੂੰ ਜਗਾਈਏ ਵੀ ਸਾਡੀ ਗੱਲ ਸੁਣੀ ਜਾਵੇ।
ਤੁਸੀਂ ਅੱਜ ਤੱਕ ਕਦੇ ਨਗਰ ਕੌਂਸਲ ਨੂੰ ਕਿਸੇ ਹੋਰ ਪਾਸੇ ਕੋਈ ਦਰਖਾਸਤਾਂ ਦਿੱਤੀਆਂ?
ਦਰਖਾਸਤ ਦਿੱਤੀ ਹੋਈ ਹੈ ਜੀ, ਸਾਰੇ ਪਾਸੇ ਦਰਖਾਸਤਾਂ ਦਿੱਤੀ ਹੋਈਆਂ, ਸਾਡੇ ਕੋਲ ਹੈਗੀਆਂ, ਉਹਦੀ ਡਾਇਰੀ ਐਂਟਰੀ ਵੀ ਹੈਗੀਆਂ, ਲੇਕਿਨ ਦਰਖਾਸਤ ਤੇ ਕੋਈ ਕੰਮ ਨਹੀਂ ਹੋ ਰਿਹਾ, ਕੰਨ ਜੂੰ ਨਹੀਂ ਆ ਰਹੀ ਪ੍ਰਸ਼ਾਸਨ ਤੇ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਤੁਸੀਂ ਸਮੱਸਿਆ ਨੂੰ ਲੈ ਕੇ ਆਪ ਤੰਗ ਪਰੇਸ਼ਾਨ ਹੋ, ਐਵੇਂ ਤੁਸੀਂ ਜਾਮ ਕਰਕੇ ਲੋਕਾਂ ਨੂੰ ਪਰੇਸ਼ਾਨ ਹੋ ਰਹੇ ਹੋ, ਕੋਈ ਲੱਗਦਾ ਨਹੀਂ ਇਹ?
ਸਰ, ਇੱਥੇ ਇਹ ਉਹੀ ਜਨਤਾ ਖੜੀ ਹੈ ਜਿਹੜੀ ਹਰ ਰੋਜ਼ ਇੱਥੋਂ ਗੁਜ਼ਰਦੀ ਹੈ। ਤੁਸੀਂ ਇਹ 50 ਮੀਟਰ ਪਿੱਛੇ ਜਾਓ, ਸੜਕਾਂ ਟੁੱਟੀਆਂ ਪਈਆਂ। ਇਹ ਉਹੀ ਲੋਕ ਨੇ ਜਿਹੜੇ ਪਰੇਸ਼ਾਨ ਨੇ ਜੀ। ਅਸੀਂ ਕੀ ਕਰ ਸਕਦੇ ਹਾਂ? ਜਦ ਪ੍ਰਸ਼ਾਸਨ ਨਹੀਂ ਜਗੇਗਾ, ਅਸੀਂ ਕੀ ਕਰਾਂਗੇ? ਅਸੀਂ ਤੜਪ ਰਹੇ ਹਾਂ। ਸਾਡੀ ਇਹ ਸੁਣਵਾਈ ਜਦ ਉੱਥੇ ਨਹੀਂ ਹੋਏਗੀ, ਕਿੱਥੇ ਨਾ ਕਰਾਂਗੇ ਨਾ। ਔਰ ਜਦ ਤੱਕ ਪ੍ਰਸ਼ਾਸਨ ਸਾਨੂੰ ਲਿਖਿਤ ਚ ਗਾਰੰਟੀ ਨਹੀਂ ਦਿੰਦਾ, ਅਸੀਂ ਨਹੀਂ ਹਟਦੇ।
ਮੈਂ ਵੀ ਸਰ।
ਅੱਜ ਜੇਟੀਪੀਐਲ, ਖੁੰਨੀ ਮਾਜਰਾ, ਸ਼ਿਵਾਲਿਕ ਸਿਟੀ ਤੇ ਲਾਂਡਰਾ ਰੋਡ ਦੇ ਵਸਨੀਕਾਂ ਨੇ ਇਕੱਠੇ ਹੋ ਕੇ ਧਰਨਾ ਵੀ ਦਿੱਤਾ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਤੇ ਲਾਂਡਰਾ ਰੋਡ ਰੋਕ ਕੇ ਇੱਕ ਸਰਕਾਰ ਨੂੰ ਮੈਸੇਜ ਭੇਜਿਆ ਹੈ ਕਿ ਜੇਟੀਪੀਐਲ ਦਾ, ਖੁੰਨੀ ਮਾਜਰੇ ਦਾ, ਸ਼ਿਵਾਲਿਕ ਸਿਟੀ ਔਰ ਪੂਰੀ ਲਾਂਡਰਾ ਰੋਡ ਦਾ ਮਾੜਾ ਹਾਲ ਹੋ ਚੁੱਕਿਆ ਹੈ। ਲੋਕ ਸੜਕਾਂ ਤੇ ਆ ਚੁੱਕੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਾਨੂੰ ਵੀ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਰੋਜ਼ ਕਿਤੇ ਨਾ ਕਿਤੇ ਧਰਨੇ ਦਾ, ਰੋਜ਼ ਕਿਤੇ ਨਾ ਕਿਤੇ ਮੁਜ਼ਾਹਰੇ ਦਾ, ਭਾਵੇਂ ਐਸਡੀਐਮ ਦਫ਼ਤਰ ਘਿਰਾਓ ਕਰਨੇ ਦਾ ਹੋਵੇ, ਰੋਜ਼ ਸੱਦਾ ਹੁੰਦਾ, ਸਾਨੂੰ ਬੁਲਾਇਆ ਜਾਂਦਾ, ਕਿਉਂਕਿ ਜਿਹੜੇ Kharar ਸ਼ਹਿਰ ਦੇ ਜੰਮਪਲ ਲੋਕ ਨੇ, ਉਹਨਾਂ ਨੂੰ ਦਰਦ ਹੈ Kharar ਸ਼ਹਿਰ ਦਾ, ਕਿਉਂਕਿ Kharar ਸ਼ਹਿਰ ਦੇ ਵਿੱਚ ਵਸਦੀ ਜਨਤਾ ਅੱਜ ਭਾਵੇਂ ਉਹ ਕਿਸੇ ਵੀ ਕੋਨੇ 'ਚ ਹੈ Kharar ਦੇ, ਸਾਰੀ ਦੁਖੀ ਹੋ ਚੁੱਕੀ ਹੈ, ਪ੍ਰਸ਼ਾਸਨ ਤੋਂ ਅੱਕ ਚੁੱਕੀ ਹੈ।
ਇਸ ਮੌਕੇ ਤੇ ਪੁਲਿਸ ਵਿਭਾਗ ਦੇ ਸਬ ਇੰਸਪੈਕਟਰ ਚਰਨਜੀਤ ਸਿੰਘ ਨੇ ਵਿਸ਼ਵਾਸ ਦਿਵਾਇਆ ਕਿ ਹਫ਼ਤੇ ਤੱਕ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ।
ਜਿਹੜਾ ਇਹਨਾਂ ਨੇ ਮੰਗ ਪੱਤਰ ਦਿੱਤਾ ਆ, ਉਹਨੂੰ ਇਮੀਡੀਏਟਲੀ ਅਸੀਂ ਸੰਬੰਧਿਤ ਡਿਪਾਰਟਮੈਂਟ ਕੋਲ ਪਹੁੰਚਾਵਾਂਗੇ। ਮੈਂ ਬਿਹਾਫ ਆਫ ਡੀਐਸਪੀ Kharar ਵਨ ਸਾਹਿਬ ਤੇ ਆਇਆ ਇੱਥੇ। ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਆ, ਸੰਬੰਧਿਤ ਡਿਪਾਰਟਮੈਂਟ ਨੂੰ ਤੁਰੰਤ ਇਹਨਾਂ ਬਾਰੇ ਜਾਣੂ ਕਰਾਇਆ ਜਾਏਗਾ ਔਰ ਜਿਹੜਾ ਇਹਨਾਂ ਨੇ ਸਮਾਂ ਲਿਖਿਆ, ਉਹਦੇ ਅੰਦਰ ਅੰਦਰ ਇਹਦਾ ਸੋਲੂਸ਼ਨ ਦੇਣ ਦਾ ਆਸ਼ਵਾਸਨ ਦਿੰਦੇ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।